ਅਧਿਆਪਕਾਂ ਦੇ ਉੱਤੇ ਵਰਕ ਪ੍ਰੈਸ਼ਰ ਜ਼ਿਆਦਾ ਹੈ, ਯਾਨੀ ਵਰਕਲੋਡ ਦੇ ਵਿੱਚ ਦਿਖਾਈ ਦੇ ਰਹੇ ਨੇ ਅਧਿਆਪਕ। ਬਹੁਤ ਸਾਰੇ ਅਜਿਹੇ ਜਿਹੜੀ ਰਿਪੋਰਟਸ ਵੀ ਸਾਹਮਣੇ ਆ ਰਹੀਆਂ ਨੇ ਜਿਨ੍ਹਾਂ ਵਿੱਚ ਅਧਿਆਪਕ ਦਾ ਖਾਸ ਤੌਰ ਦੇ ਉੱਤੇ ਇਹ ਕਹਿਣਾ ਹੈ ਕਿ ਉਹਨਾਂ ਦੇ ਉੱਤੇ ਡਬਲ ਜਿਹੜਾ ਉਹ ਲੋਡ ਪਿਆ ਹੋਇਆ, ਜਿਹਦੇ ਕਰਕੇ ਉਹ ਬਰਨ ਆਊਟ ਹੋ ਰਹੇ ਨੇ, ਯਾਨੀ ਕਿ ਉਹ ਆਪਣਾ ਜਿਹੜਾ ਜਿੰਨੇ ਵੀ ਕੰਮ ਕਰਨ ਦੀ ਉਹਨਾਂ ਦੀ ਸਮਰੱਥਾ ਹੈ ਉਹ ਘਟਦੀ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਉੱਤੇ ਬੋਝ ਵਾਧੂ ਹੈ, ਜਿਸ ਦੇ ਨਾਲ ਉਹ ਕੰਮ ਦੇ ਵਿੱਚ ਆਪਣੀ ਪੂਰੀ ਪ੍ਰੈਜ਼ੈਂਸ ਨਹੀਂ ਦਿਖਾ ਪਾਉਂਦੇ। ਉਹਨਾਂ ਦਾ ਕਹਿਣਾ ਹੈ ਕਿ ਉਹ ਹਰ ਟਾਈਮ ਥੱਕਿਆ ਹੋਇਆ ਮਹਿਸੂਸ ਕਰਦੇ ਨੇ, ਜਿਸ ਲਈ ਕਿਹਾ ਜਾ ਰਿਹਾ ਕਿ ਕਿਤੇ ਨਾ ਕਿਤੇ ਅਧਿਆਪਕਾਂ ਨੂੰ ਹੋਰ ਭਰਤੀ ਕਰਨ ਦੀ ਲੋੜ ਹੈ, ਇਸ ਫੀਲਡ ਦੇ ਵਿੱਚ ਹੋਰ ਅਧਿਆਪਕ ਹੋਣੇ ਚਾਹੀਦੇ ਨੇ। ਸੋ ਇਹ ਕਿਹਾ ਜਾ ਰਿਹਾ ਕਿ ਹਰ ਅਧਿਆਪਕ ਜਿਹੜਾ ਹੈ ਉਹ ਜ਼ਿਆਦਾਤਰ ਜਿਹੜਾ ਦੋ ਸ਼ਿਫਟਾਂ ਦੇ ਵਿੱਚ ਕੰਮ ਕਰ ਰਿਹਾ ਹੈ, ਜਿਸ ਕਰਕੇ ਅਧਿਆਪਕਾਂ ਨੂੰ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਵੀ ਔਖ ਮਹਿਸੂਸ ਹੁੰਦੀ ਹੈ। BC teachers federation ਦੇ ਇੱਕ ਨਵੇਂ ਸਰਵੇਖਣ ਵਿੱਚ ਕਿਹਾ ਗਿਆ ਹੈ ਕਿ ਸੂਬੇ ਵਿੱਚ ਅਧਿਆਪਕ ਲਗਾਤਾਰ ਆਪਣੇ ਆਪ ਨੂੰ ਕੁੜਿਆ ਹੋਇਆ ਮਹਿਸੂਸ ਕਰ ਰਹੇ ਨੇ। ਇਸ ਦੇ ਦੂਜੇ ਸਾਲਾਨਾ ਮੈਂਬਰਸ਼ਿਪ ਸਰਵੇਖਣ ਨੇ ਦਿਖਾਇਆ ਹੈ ਕਿ BC ਵਿਦਿਆਰਥੀਆਂ ਦੀਆਂ ਲੋੜਾਂ ਨੂੰ ਸਫਲਤਾਪੂਰਵਕ ਪੂਰਾ ਕਰਨ ਲਈ ਵਧੇਰੇ ਸਹਾਇਤਾ ਤੇ ਸਮੇਂ ਦੀ ਲੋੜ ਮੰਗ ਰਿਹਾ ਹੈ। ਸਰਵੇਖਣ ਤੋਂ ਪਤਾ ਲੱਗਦਾ ਹੈ ਕਿ 58% ਤੋਂ ਵੱਧ ਅਧਿਆਪਕਾਂ ਦਾ ਕਹਿਣਾ ਹੈ ਕਿ ਪਿਛਲੇ ਸਾਲ ਤੋਂ ਉਹਨਾਂ ਦੇ ਸਮੁੱਚੇ ਕੰਮ ਦਾ ਬੋਝ ਵਧਿਆ ਹੈ। ਲਗਭਗ 15% ਅਧਿਆਪਕਾਂ ਨੇ ਕਿਹਾ ਕਿ ਉਹਨਾਂ ਦੇ ਅਜੇ ਵੀ BC ਵਿੱਚ ਪੜ੍ਹਾਉਣ ਦੀ ਸੰਭਾਵਨਾ ਨਹੀਂ ਹੈ। 2 ਸਾਲਾਂ ਦੇ ਅੰਦਰ ਜਨਤਕ ਸਿੱਖਿਆ ਪ੍ਰਣਾਲੀ ਤਹਿਤ ਇੱਥੇ ਸਿਰਫ ਆਮ ਤੌਰ ਤੇ ਸਮਰਥਨ ਦੀ ਘਾਟ ਹੈ ਤੇ ਸਿਰਫ ਲੋੜੀਂਦੇ ਅਧਿਆਪਕ ਨਾ ਹੋਣ ਦਾ ਮਤਲਬ ਹੈ ਕਿ ਤੁਸੀਂ ਜ਼ਿਆਦਾ ਕੰਮ ਕਰ ਰਹੇ ਹੋ ਤੇ ਪਹਿਲਾਂ ਤੋਂ ਹੀ ਬਰਨ ਆਊਟ ਹੋ। 60% ਤੋਂ ਵੱਧ ਅਧਿਆਪਕਾਂ ਨੇ ਸਰਵੇਖਣ ਵਿੱਚ ਦੱਸਿਆ ਹੈ ਕਿ ਔਨ ਕਾਲ ਜਾਂ ਮਾਹਰ ਅਧਿਆਪਕਾਂ ਦੇ ਸਟਾਫ ਦੇ ਵਿੱਚ ਵਾਧਾ ਉਹਨਾਂ ਦੇ ਕੰਮ ਦੇ ਬੋਝ ਦੇ ਵਿੱਚ ਵੱਡਾ ਫਰਕ ਲਿਆਵੇਗਾ ਤੇ 39.4% ਨੇ ਹੋਰ ਵਿੱਦਿਅਕ ਸਹਾਇਕਾਂ ਦੀ ਮੰਗ ਕੀਤੀ ਹੈ। ਸਰਵੇਖਣ ਦੇ ਸਿਰਫ 13% ਉੱਤਰਦਾਤਾਵਾਂ ਨੇ ਮਹਿਸੂਸ ਕੀਤਾ ਹੈ ਕਿ ਅਪਾਹਜ ਤੇ ਵੱਖਰੇ ਲੋੜਾਂ ਵਾਲੇ ਵਿਦਿਆਰਥੀ ਆਪਣੀਆਂ ਲੋੜਾਂ ਪੂਰੀ ਤਰ੍ਹਾਂ ਜਾਂ ਫਿਰ ਬਹੁਤ ਜ਼ਿਆਦਾ ਪੂਰੀਆਂ ਕਰ ਰਹੇ ਨੇ। BCTF ਪ੍ਰਧਾਨ ਨੇ ਕਿਹਾ ਹੈ ਕਿ ਜਿਹੜੇ ਅਧਿਆਪਕ ਕਹਿੰਦੇ ਨੇ ਕਿ ਉਹਨਾਂ ਦੇ ਕੰਮ ਦਾ ਬੋਝ ਵੱਧ ਗਿਆ ਹੈ, ਉਹ ਇਹ ਕਹਿਣ ਦੀ ਵੀ ਜ਼ਿਆਦਾ ਸੰਭਾਵਨਾ ਰੱਖਦੇ ਨੇ ਕਿ ਉਹ ਪੜ੍ਹਾਉਣਾ ਪੂਰੀ ਤਰ੍ਹਾਂ ਛੱਡਣ ਦੀ ਯੋਜਨਾ ਬਣਾ ਰਹੇ ਨੇ। ਕੁਝ ਅਧਿਆਪਕਾਂ ਨੇ ਕਿਹਾ ਹੈ ਕਿ ਵਿਦਿਆਰਥੀਆਂ ਨੂੰ ਪੜ੍ਹਾਉਣਾ ਆਸਾਨ ਹੈ, ਪਰ ਪੜ੍ਹਾਉਣ ਦੇ ਸਮੇਂ ਦੀ ਘਾਟ, ਡਬਲ ਕਲਾਸਾਂ ਨੂੰ ਪੜ੍ਹਾਉਣਾ, ਐਡਮਿਨ ਸਪੋਰਟ ਦੀ ਕਮੀ ਹੋਣਾ, ਨਵੇਂ ਜਿਹੜੇ ਨੇ ਪਾਸਪੋਰਟ ਕਾਰਡਸ ਤੇ ਇਹਨਾਂ ਸਾਰਿਆਂ ਲਈ ਸਮਾਂ ਨਾ ਹੋਣਾ ਇੱਕ ਵੱਡੀ ਸਮੱਸਿਆ ਹੈ। ਇਹ ਸਾਰੇ ਖੇਤਰ ਬਹੁਤ ਸਾਰੇ ਲੋਕਾਂ ਨੂੰ ਥੱਕੇ ਤੇ ਨਿਰਾਸ਼ ਤੇ ਭੜਕਾਉਣ ਵੱਲ ਲੈ ਜਾਂਦੇ ਨੇ। ਜੌਨਸਨ ਨੇ ਕਿਹਾ ਹੈ ਕਿ BCTF ਨੂੰ ਆਪਣੀਆਂ ਕੁਝ ਚਿੰਤਾਵਾਂ ਨੂੰ ਰੱਖਣ ਲਈ BC ਦੇ ਸਿੱਖਿਆ ਮੰਤਰਾਲੇ ਨਾਲ ਬੈਠਕ ਕਰਨੀ ਚਾਹੀਦੀ ਹੈ। ਜੌਨਸਨ ਨੇ ਕਿਹਾ ਹੈ ਕਿ 15% ਤੋਂ ਵੱਧ ਮੈਂਬਰ ਅਗਲੇ 2 ਸਾਲਾਂ ਵਿੱਚ ਕੰਮ ਦੇ ਬੋਝ ਕਾਰਨ ਛੱਡਣ ਬਾਰੇ ਵਿਚਾਰ ਕਰ ਰਹੇ ਨੇ ਤੇ ਤੁਹਾਨੂੰ ਇਸ ਦਾ ਹੱਲ ਕਰਨਾ ਹੋਵੇਗਾ ਤੇ ਇਸ ਲਈ ਹੋਰ ਅਧਿਆਪਕਾਂ ਦੀ ਲੋੜ ਹੈ। ਸਾਨੂੰ ਸਿਰਫ ਉਹ ਕੰਮ ਕਰਨ ਦੀ ਲੋੜ ਹੈ ਜੋ ਲੋਕ ਕਰਨਾ ਚਾਹੁੰਦੇ ਨੇ। ਇਸ ਨੂੰ ਚੰਗੀ ਤਨਖਾਹ, ਚੰਗੀ ਕੰਮ ਕਰਨ ਦੀਆਂ ਸਥਿਤੀਆਂ ਦੀ ਵੀ ਲੋੜ ਹੈ। ਉਹਨਾਂ ਕਿਹਾ ਕਿ ਸਾਨੂੰ ਇੱਕ ਅਜਿਹੀ ਸਰਕਾਰ ਦੀ ਲੋੜ ਹੈ ਜੋ ਇੱਕ ਸਮੁੱਚੀ ਰਣਨੀਤੀ ਤਿਆਰ ਕਰਨ ਤੇ ਇਸ ਨੂੰ ਪੂਰਾ ਕਰਨ ਲਈ ਪੈਸਾ ਲਗਾਉਣ ਤੇ ਤਿਆਰੀ ਵੀ ਕਰਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।